ਅੰਮ੍ਰਿਤਸਰ ਸ਼ਹਿਰ ਦੇ ਵਿੱਚ ਵੱਧ ਰਹੀਆਂ ਕ੍ਰਾਈਮ ਦੀਆਂ ਵਾਰਦਾਤਾਂ ਨੂੰ ਰੋਕਣ ਦੇ ਲਈ ਲਗਾਤਾਰ ਹੀ ਅੰਮ੍ਰਿਤਸਰ ਪੁਲਿਸ ਦੇ ਵੱਲੋਂ ਨਾਕੇਬੰਦੀਆਂ ਕਰਕੇ ਸਖਤੀ ਦੇ ਨਾਲ ਚੈਕਿੰਗ ਕੀਤੀ ਜਾ ਰਹੀ ਹੈ। ਇਸ ਦੌਰਾਨ ਅੰਮ੍ਰਿਤਸਰ ਸੀਆਈਏ ਸਟਾਫ 2 ਦੀ ਪੁਲਿਸ ਨੂੰ ਉਸ ਸਮੇਂ ਵੱਡੀ ਕਾਮਯਾਬੀ ਹੱਥ ਲੱਗੀ, ਜਦੋਂ ਪੁਲਿਸ ਨੇ 3 ਹਥਿਆਰਾਂ ਸਮੇਤ 2 ਵਿਅਕਤੀਆਂ ਨੂੰ ਗ੍ਰਿਫਤਾਰ ਕਰਨ ਦੇ ਵਿੱਚ ਸਫਲਤਾ ਹਾਸਲ ਕੀਤੀ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਏਡੀਸੀ ਇਨਵੈਸਟੀਗੇਸ਼ਨ ਕੇਐਸ ਸੰਧੂ ਨੇ ਹੋਰ ਕੀ ਕੁਝ ਵੱਡੇ ਖੁਲਾਸੇ ਕੀਤੇ ਨੇ, ਆਓ ਜਾਣਦੇ ਹਾਂ।
ਦੀਆਂ ਹਦਾਇਤਾਂ ਦੇ ਅਨੁਸਾਰ ਜਿਹੜਾ ਸਰਕਾਰ ਵੱਲੋਂ ਨਸ਼ਿਆਂ ਤੇ ਨਜਾਇਜ਼ ਅਸਲੇ ਦੇ ਵਿਰੁੱਧ ਚਲਾਈ ਗਈ ਮੁਹਿੰਮ ਦੇ ਤਹਿਤ ਅਸੀਂ ਦੋ ਬੰਦੇ ਅਰੈਸਟ ਕੀਤੇ ਆ। ਬਾਂਕੇ ਬਿਹਾਰੀ ਗਲੀ ਮੋੜ ਬਟਾਲਾ ਰੋਡ ਤੋਂ, ਜਿਨ੍ਹਾਂ ਦੇ ਨਾਮ ਨੇ ਵਿਕਰਮ ਸਿੰਘ ਵਿੱਕੀ ਸਨ of Baldev Singh, ਮਕਾਨ ਨੰਬਰ 2481, ਗਲੀ ਨੰਬਰ 2, ਗੋਕੁਲ ਵਿਹਾਰ, ਬਟਾਲਾ ਰੋਡ, ਜਿਹਦੀ ਉਮਰ ਕਰੀਬ ਹੈਗੀ ਆ 32 ਸਾਲ। ਦੂਸਰਾ ਬੰਦਾ ਹੈਗਾ ਇਹਦੇ ਨਾਲ ਅਜੇ ਕੁਮਾਰ ਉਰਫ ਅੱਜੂ, ਪੁੱਤਰ ਰਕੇਸ਼ ਕੁਮਾਰ, ਮਕਾਨ ਨੰਬਰ 100, ਵਿਸ਼ਾਲ ਵਿਹਾਰ, ਨੇੜੇ ਚਿੰਤਪੁਰਨੀ ਮੰਦਰ, ਬਟਾਲਾ ਰੋਡ। ਇਹ ਬੰਦਿਆਂ ਨੂੰ ਅਸੀਂ ਸੀਕਰਟ ਇਨਫੋਰਮੇਸ਼ਨ ਤੇ ਅਰੈਸਟ ਕੀਤਾ ਆ, ਜਿਨ੍ਹਾਂ ਕੋਲੋਂ ਅਸੀਂ ਦੋ ਪਿਸਟਲ, ਦੋ ਤਿੰਨ ਆ,
ਟੋਟਲ ਤਿੰਨ ਨੇ।
ਟੋਟਲ ਤਿੰਨ ਪਿਸਟਲ ਰਿਕਵਰ ਕੀਤੇ ਆ, ਜਿਨ੍ਹਾਂ ਦੇ ਵਿੱਚ ਦੋ ਪਿਸਟਲ 32 ਬੋਰ, ਇੱਕ ਪਿਸਟਲ 9 mm ਸਮੇਤ ਮੈਗਜ਼ੀਨ ਤੇ ਦੋ ਰੌਂਦ ਜਿੰਦਾ ਇਹਨਾਂ ਕੋਲ ਰਿਕਵਰ ਕੀਤੇ ਆ, ਜਿਨ੍ਹਾਂ ਦੇ ਖਿਲਾਫ ਅਸੀਂ ਮੁਕੱਦਮਾ ਨੰਬਰ 54 ਜੁਰਮ 25 54 59 ਆਰਮਜ਼ ਐਕਟ ਥਾਣਾ ਸਦਰ ਦੇ ਵਿੱਚ ਦਰਜ ਰਜਿਸਟਰ ਕੀਤਾ ਗਿਆ। ਹੋਰ
ਸਰ, ਇਹਨਾਂ ਦਾ ਬੈਕਗ੍ਰਾਉਂਡ ਕੀ ਹੈ? ਨਾ ਕੋਈ ਵਾਰਦਾਤ ਕਰਨੀ ਸੀ ਜੋ ਹਥਿਆਰ ਲੈ ਕੇ ਘੁੰਮਦੇ ਸੀ?
ਨਹੀਂ ਜੀ, ਇਹਨਾਂ ਨੂੰ ਅਜੇ ਪੁੱਛਤਾਛ ਕਰ ਰਹੇ ਆ, ਕੋਈ ਇਹ ਗੱਲ ਕਲੀਅਰ ਕਰ ਨਹੀਂ ਰਹੇ ਸਾਨੂੰ ਅਜੇ। ਇਹਨਾਂ ਨੂੰ ਅਸੀਂ ਪੇਸ਼ ਕੀਤਾ ਸੀ, ਇਹਨਾਂ ਦਾ 2 ਦਿਨ ਦਾ ਰਿਮਾਂਡ ਹੈ। ਕੱਲ੍ਹ ਇਹਨਾਂ ਨੂੰ ਦੁਬਾਰਾ ਪੇਸ਼ ਕਰਾਂਗੇ ਤੇ ਪੇਸ਼ ਕਰਕੇ ਅਸੀਂ ਇਹਨਾਂ ਦਾ ਰਿਮਾਂਡ ਲਵਾਂਗੇ ਤੇ ਬਰੀਕੀ ਨਾਲ ਇਹਨਾਂ ਦੀ ਪੁੱਛਗਿੱਛ ਕਰਾਂਗੇ। ਕੋਈ ਇਹ ਠੋਸ ਜਵਾਬ ਅਜੇ ਦੇ ਨਹੀਂ ਰਹੇ ਸਾਨੂੰ।
ਸਰ, ਇਹਨਾਂ ਪਰ ਕੋਈ FIR ਪਹਿਲੇ ਤੋਂ?
ਨਹੀਂ ਜੀ, FIR ਕੋਈ ਦਰਜ ਨਹੀਂ ਹੈਗੀ ਇਹਨਾਂ।
ਹਥਿਆਰ ਕਿੱਥੋਂ ਲੈ ਕੇ ਆਏ ਸੀ ਸਰ?
ਇਹ ਵੀ ਦੱਸਦੇ ਨਹੀਂ, ਇਹ ਸਿਰਫ ਦੱਸਦੇ ਆ ਕਿ ਤਰਨਤਾਰਨ ਰੋਡ ਤੇ ਮੈਨੂੰ ਬੰਦੇ ਮਿਲੇ ਤੇ ਉਹਨਾਂ ਨੇ ਸਾਨੂੰ ਰੱਖਣ ਲਈ ਦਿੱਤੇ ਆ। ਉਹ ਇਹਨਾਂ ਕੋਲ ਵੈਰੀਫਾਈ ਕਰ ਰਹੇ ਆ ਅਸੀਂ।
ਕਿਸੇ ਗੈਂਗ ਦੇ ਨਾਲ ਵੀ ਇਹਨਾਂ ਦਾ ਕੋਈ ਲਿੰਕ ਸਾਹਮਣੇ ਆਇਆ?
ਨਹੀਂ, ਅਜੇ ਤੱਕ ਇਸ ਤਰ੍ਹਾਂ ਦੀ ਕੋਈ ਗੱਲ ਸਾਹਮਣੇ ਨਹੀਂ ਆਈ।
ਇਹ ਕਰਦੇ ਕੀ, ਕੰਮ ਕੀ ਕਰਦੇ ਜੀ?
ਇਹ ਇੱਕ ਤੇ ਡਰਾਈਵਰੀ ਕਰਦਾ ਜੀ ਤੇ ਇੱਕ ਦੀ ਲੇਡੀ ਸੂਟਾਂ ਦੀ ਫੈਕਟਰੀ ਹੈ।
ਤੇ ਉਮਰ ਕਿੰਨੀ ਕੁ ਇਹਨਾਂ ਦੀ?
ਜਿਹੜਾ ਹੈਗਾ ਜੀ ਆਪਣੇ ਵਿਕਰਮ ਸਿੰਘ ਹੈ ਉਰਫ ਵਿੱਕੀ, ਇਹਦੀ 32 ਸਾਲ ਉਮਰ ਹੈ ਜੀ। ਪੜ੍ਹਾਈ ਇਹ ਪਲੱਸ 2 ਆ, ਕਿੱਤਾ ਇਹਦਾ ਡਰਾਈਵਰੀ ਆ। ਜਿਹੜਾ ਅਜੇ ਕੁਮਾਰ ਹੈ, ਇਹਦੀ ਉਮਰ 30 ਸਾਲ ਹੈ, ਇਹ ਮੈਟ੍ਰਿਕ ਪੜ੍ਹਿਆ ਜੀ।
ਤੇ ਸਰ, ਕੋਈ ਦੱਸਿਆ ਕਿ ਸ਼ੌਂਕ ਵਾਸਤੇ ਰੱਖੇ ਹਥਿਆਰ ਜਦੋਂ ਉਹਨਾਂ ਨੂੰ ਮਿਲੇ, ਇਹਨਾਂ ਨੇ ਕਾਹਦੇ ਲਈ ਰੱਖੇ, ਕਾਹਦੇ ਲਈ?
ਅਜੇ ਇਹ ਗੱਲ ਅਸੀਂ ਇਹਨਾਂ ਕੋ ਵੈਰੀਫਾਈ ਕਰ ਰਹੇ ਹਾਂ। ਅਜੇ ਗੱਲ ਕੁਛ ਘੁਮਾ ਰਹੇ ਆ, ਕੁਛ ਗੱਲਾਂ ਦੱਸ ਨਹੀਂ ਰਹੇ। ਤਫਤੀਸ਼ ਇਹਦੀ ਜਾਰੀ ਹੈ। ਬਰੀਕੀ ਨਾਲ ਕੱਲ੍ਹ ਪੇਸ਼ ਕਰਕੇ ਦੁਬਾਰਾ ਇਹਨਾਂ ਨੂੰ ਬਰੀਕੀ ਨਾਲ ਪੁੱਛਗਿੱਛ ਕੀਤੀ ਜਾਏਗੀ ਤਾਂ ਫੇਰ ਇਹ ਗੱਲ ਕਲੀਅਰ ਕਰਨਗੇ। ਜੇ ਗੱਲ ਕੁਛ ਕਲੀਅਰ ਕਰ ਨਹੀਂ ਰਹੇ।
ਸਰ, ਤੁਹਾਡੀ ਪੁੱਛ
ਪਹਿਲਾਂ ਵੀ ਕਿਸੇ ਵਾਰਦਾਤ ਦੇ ਵਿੱਚ ਇਹਨਾਂ ਦੇ ਨਾਮਜ਼ਦਗੀ ਹੋਵੇ?
ਨਹੀਂ ਜੀ, ਨਹੀਂ।
ਸਰ, ਤੁਹਾਡੀ ਪੁੱਛਗਿੱਛ 'ਚ ਕੀ ਲੱਗਦਾ ਹੈ ਕਿ ਕਿਉਂ ਗੱਲ ਨੂੰ ਘੁਮਾ ਰਹੇ ਆ? ਤੁਹਾਨੂੰ ਕੀ ਲੱਗਦਾ, ਪੁਲਿਸ ਨੂੰ ਕੀ ਲੱਗਦਾ?
ਵੇਖੋ, ਇਸ ਤਰ੍ਹਾਂ ਅਜੇ ਲੱਗ ਤੇ ਕੁਛ ਨਹੀਂ ਰਿਹਾ ਹੈ ਤੇ ਚਲਾਕ ਹੀ ਨੇ ਬੰਦੇ, ਤੇ ਇਹਨਾਂ ਦੀਆਂ ਗੱਲਾਂ ਬਾਤਾਂ ਤੋਂ ਲੱਗਦਾ ਕਿ ਹੋਰ ਵੀ ਹੋ ਸਕਦਾ ਕੋਈ ਲਿੰਕ ਇਹਨਾਂ ਦੇ ਨਿਕਲ ਆਉਣ ਅੱਗੇ।
ਸਰ, ਕੀ ਮਨਸ਼ਾ ਕੀ ਸੀ ਉਹਨਾਂ ਦੀ?
ਮਨਸ਼ਾ ਕੁਛ ਨਹੀਂ ਦੱਸ ਰਹੇ ਜੀ, ਇਹ ਤੇ ਨਾਮ ਹੀ ਨਹੀਂ ਦੱਸਦੇ ਕਿ ਕਿਹੜਾ ਬੰਦਾ ਆ। ਮਤਲਬ ਸਾਨੂੰ ਤਰਨ ਤਾਰਨ ਦੇ ਰੋਡ ਤੇ ਕਹਿੰਦੇ ਬੰਦਾ ਮਿਲਿਆ ਤੇ ਉਹ ਪਿਸਟਲ ਸਾਨੂੰ ਦੇ ਗਿਆ।
ਜਿਹੜਾ ਬੰਦਾ ਇਹਨਾਂ ਨੂੰ ਦੇ ਕੇ ਗਿਆ, ਉਹਨੂੰ ਟਰੇਸ ਕੀਤਾ ਜਾਏਗਾ?
ਕਰ ਰਹੇ ਆ ਜੀ, ਕਰ ਰਹੇ ਆ ਜੀ। ਉਹਦਾ ਨਾਂ ਨਹੀਂ ਇਹ ਦੱਸ ਰਹੇ ਕਿ ਜੀ ਸਾਨੂੰ ਵੈਸੇ ਹੀ ਮਿਲਿਆ ਸੀ, ਮੈਨੂੰ ਉਹਦਾ ਨਾਂ ਨਹੀਂ ਪਤਾ।